ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਆਸ਼ਾ ਕਰਦਾ ਸਾਰੇ ਹੀ ਵੀਰ ਭੈਣ ਸਾਰੇ ਤੰਦਰੁਸਤ ਹੋਵੋਗੇ। ਜੇਕਰ ਤੁਸੀਂ ਫਸਟ ਟਾਈਮ ਚੈਨਲ ਤੇ ਹੋ, ਪਲੀਜ਼ ਚੈਨਲ ਨੂੰ Subscribe ਕਰਨਾ ਬਿਲਕੁਲ ਨਾ ਭੁੱਲਣਾ, ਠੀਕ ਆ ਜੀ। ਨਾਲ ਹੀ ਸ਼ੇਅਰ ਲਾਈਕ ਕਰ ਦਿਆ ਕਰੋ ਦੋਸਤੋ, ਕਮੈਂਟ ਤੁਹਾਡਾ ਕੋਈ ਸੁਝਾਅ ਨੀਚੇ ਕਮੈਂਟ ਕਰਿਆ ਕਰੋ। ਤੇ ਸਾਡੀ ਕੀ ਵੈਬਸਾਈਟ SarkariPosta ਨੂੰ ਡੇਲੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਜਿਹਦੇ ਡੇਲੀ ਅਸੀਂ ਪੋਸਟਾਂ ਦੀ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਆ। ਤਾਂ ਜੀ ਜਿਨ੍ਹਾਂ ਨੇ ਵੀ ਐਨਟੀਟੀ ਕੋਰਸ ਕਰਨਾ, ਜਿਹਦੇ ਬਾਰੇ ਗੱਲ ਕਰਾਂਗੇ, ਐਨਟੀਟੀ ਕੋਰਸ ਯਾਨੀ ਕਿ ਨਰਸਰੀ ਟ੍ਰੇਨਿੰਗ ਟੀਚਰ ਇਹ ਕੋਰਸ ਆ ਜੀ, ਜੋ ਕਿ ਆ ਇਗਨੌ ਯੂਨੀਵਰਸਿਟੀ ਦਿੱਲੀ ਤੋਂ ਇਹ ਕੋਰਸ ਹੁੰਦਾ, ਠੀਕ ਹੈ ਜੀ। ਇਸ ਕੋਰਸ ਨੂੰ ਤੁਸੀਂ ਘਰੇ ਬੈਠੇ ਕਰ ਸਕਦੇ ਹੋ ਜੀ, ਠੀਕ ਹੈ ਜੀ। ਤਿੰਨ ਇਹ 'ਚ ਐਗਜ਼ਾਮ ਹੁੰਦੇ ਨੇ, ਠੀਕ ਹੈ ਜੀ। ਇੱਕ ਇਹ 'ਚ ਪ੍ਰੋਜੈਕਟ ਹੁੰਦਾ ਗਾ, ਠੀਕ ਆ। ਤੇ ਇਸ ਨੂੰ ਤੁਸੀਂ ਕਰ ਸਕਦੇ ਹੋ। ਐਲੀਜੀਬਿਲਟੀ ਕੀ ਹੈ ਇਹਦੀ? ਇਸ ਦੀ ਜਿਹੜੀ ਐਲੀਜੀਬਿਲਟੀ ਕ੍ਰਾਈਟੇਰੀਆ ਜੀ, ਯੋਗਤਾ ਘੱਟੋ ਘੱਟ ਹੈਗਾ ਜੀ ਬਾਰ੍ਹਵੀਂ ਪਾਸ। ਜੇਕਰ ਤੁਸੀਂ ਬਾਰ੍ਹਵੀਂ ਪਾਸ ਕੀਤੀ ਹੋਈ ਹੈ ਜੀ, ਤਾਂ ਇਹਨੂੰ ਅਪਲਾਈ ਕਰਨ ਦੇ ਤੁਸੀਂ ਯੋਗ ਹੈਗੇ ਹੋ ਜੀ, ਠੀਕ ਹੈ ਜੀ। ਯਾਨੀ ਕਿ ਬਾਰ੍ਹਵੀਂ ਪਾਸ ਵਾਲਾ ਕੈਂਡੀਡੇਟ ਮੁੰਡੇ ਕੁੜੀਆਂ ਦੋਨੋਂ ਹੀ ਇਹਨੂੰ ਫਾਰਮ ਨੂੰ ਭਰ ਸਕਦੇ ਹਨ। ਤੇ ਜੋ ਗੱਲ ਕਰੀਏ ਸਮਾਂ ਕੀ ਹੈ ਇਹਦਾ, ਤਾਂ ਲਗਭਗ ਇੱਕ ਸਾਲ ਆ, ਇੱਕ ਸਾਲ ਦਾ ਇਹ ਕੋਰਸ ਆ ਜੀ, ਤੁਹਾਡਾ ਡਿਪਲੋਮਾ ਗਾ, ਠੀਕ ਹੈ ਜੀ। ਇਹ ਫਾਰਮ ਸ਼ੁਰੂ ਹੋ ਰਹੇ ਨੇ, ਫਾਰਮ ਸ਼ੁਰੂ ਹੋ ਰਹੇ ਨੇ ਤੇ ਜਿਸ ਦੀ ਕੀ ਲਾਸਟ ਤਰੀਕ ਆ ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਤੱਕ, ਠੀਕ ਆ ਜੀ। ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਤੱਕ ਆ ਜਿਹੜੀ ਇਹਦੀ ਜਿਹੜੀ ਲਾਸਟ ਤਰੀਕ ਆ, ਤੁਸੀਂ ਉਸ ਤੱਕ ਜਿਹੜੇ ਆਪਣੇ ਫਾਰਮ ਨੇ ਜਿਹੜੇ ਆਨਲਾਈਨ ਸਬਮਿਟ ਕਰਵਾ ਸਕਦੇ ਹੋ ਕਿਸੇ ਵੀ ਇੰਟਰਨੈਟ ਕੈਫੇ ਤੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੀ ਤੁਸੀਂ ਜੇਕਰ ਸਾਡੇ ਕੋਲ ਫਾਰਮ ਅਪਲਾਈ ਕਰਵਾਉਣਾ ਚਾਹੁੰਦੇ ਹੋ ਤਾਂ ਸੇਵਕ ਇੰਟਰਨੈਟ ਕੈਫੇ ਦੇ ਨਾਲ ਤੁਸੀਂ ਆਨਲਾਈਨ ਸਬਮਿਟ ਕਰ ਆਪਣਾ ਉਹਨਾਂ ਨਾਲ ਆਪਣਾ ਜਿਹੜਾ ਰਾਬਤਾ ਕਰ ਸਕਦੇ ਹੋ, ਸੰਪਰਕ ਕਰ ਸਕਦੇ ਹੋ ਜੀ, ਠੀਕ ਹੈ। ਸੇਵਕ ਇੰਟਰਨੈਟ ਕੈਫੇ ਬੋਹਾਰਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਇਹਦੀ ਜਿਹੜੀ ਵੈਬਸਾਈਟ ਹੈ ਜੀ, ਇਹ ਹੈ ਜੀ, ਇਸ ਤੇ ਇਗਨੌ ਐਡਮਿਸ਼ਨ, ਠੀਕ ਹੈ ਜੀ। ਇੱਥੇ ਜਾ ਕੇ ਤੁਸੀਂ ਆਪਣਾ ਆਨਲਾਈਨ ਜੋ ਰਜਿਸਟ੍ਰੇਸ਼ਨ ਕਰ ਸਕਦੇ ਹੋ, ਜਿਹਦੀ ਲਾਸਟ ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਤੱਕ ਲਾਸਟ ਹੈ ਜੀ। ਇੱਥੇ ਜਾ ਕੇ ਸਾਰੀ ਹੀ ਤੁਸੀਂ ਡਿਟੇਲ ਆ ਜਿਹੜੀ ਇਹਨੂੰ ਸਬਮਿਟ ਕਰਨੀ ਪਊਗੀ। ਜੇ ਤੁਸੀਂ ਕਹਿੰਦੇ ਹੋ ਤੁਸੀਂ ਅਲੱਗ ਤੋਂ ਮੈਂ ਉਹਦੇ ਲਈ ਵੀਡੀਓ ਬਣਾ ਕੇ ਲੈ ਆਊਂ ਦੋਸਤੋ, ਜੇਕਰ ਤੁਸੀਂ ਕਮੈਂਟ ਤੁਹਾਡੇ ਹੋਣਗੇ ਲਗਭਗ ਪੰਜਾਹ ਤਕਰੀਬਨ, ਠੀਕ ਹੈ, ਲਾਈਕ ਸੌ ਤੋਂ ਪਲੱਸ ਹੋਊਗਾ ਤਾਂ ਮੈਂ ਕਮੈਂਟ ਯਾਨੀ ਕਿ ਤੁਹਾਡਾ ਯਾਨੀ ਕਿ ਪੂਰਾ ਪ੍ਰੋਸੈਸ ਹੈ ਜਿਹੜਾ ਇਗਨੌ ਦਾ ਵੀ ਕਿਸ ਤਰ੍ਹਾਂ ਤੁਸੀਂ ਐਡਮਿਸ਼ਨ ਕਰਨੀ ਹੈ ਜੀ, ਠੀਕ ਹੈ, ਉਹਦੀ ਤੁਹਾਨੂੰ ਬਕਾਇਦਾ ਵੀਡੀਓ ਮੈਂ ਬਣਾ ਕੇ ਲੈ ਕੇ ਆਵਾਂਗਾ ਤਾਂ ਕਿ ਤੁਹਾਨੂੰ ਆਸਾਨੀ ਹੋ ਜਾਏ ਜੀ। ਇਹਦੇ ਵਿੱਚ ਤੁਹਾਨੂੰ ਦੱਸਿਆ ਜੀ, ਜਿਵੇਂ ਮੈਂ ਐਡਮਿਸ਼ਨ ਕਰਨ ਤੋਂ ਬਾਅਦ ਜੀ ਤੁਹਾਨੂੰ ਜੀ ਤਿੰਨ ਜਿਹੜੇ ਨੇ ਤੁਹਾਡੇ ਐਗਜ਼ਾਮ ਹੋਣਗੇ, ਇੱਕ ਤੁਹਾਡਾ ਕੀ ਆ ਤੇ ਤਿੰਨ ਤੁਹਾਡੀਆਂ ਅਸਾਈਨਮੈਂਟਾਂ ਬਣਨਗੀਆਂ ਜੀ, ਇੱਕ ਯਾਨੀ ਕਿ ਤੁਹਾਡਾ ਇਹ 'ਚ ਪ੍ਰੋਜੈਕਟ ਹੋਣਾ ਜੀ, ਠੀਕ ਹੈ। ਤੇ ਉਸ ਤੋਂ ਬਾਅਦ ਇੱਕ ਸਾਲ ਦਾ ਡਿਪਲੋਮਾ ਜੀ, ਜਿਸ ਦੇ ਵਿੱਚ ਕੀ ਪੰਜਾਬ ਸਰਕਾਰ ਵੱਲੋਂ ਯਾਨੀ ਕਿ ਜਿਵੇਂ ਦੱਸਿਆ ਗਿਆ ਹੈਗਾ, ਸੁਣਨ ਚ ਆਇਆ ਜੀ ਕਿ ਮਤਲਬ ਜਿਹੜੀਆਂ ਪੋਸਟਾਂ ਇਹਦੀਆਂ ਨਿਕਲਦੀ ਰਹਿੰਦੀਆਂ ਨੇ, ਠੀਕ ਹੈ ਜੀ। ਆਪਣੇ ਨਾਲੋਂ ਵੀ ਨਵੇਂ ਸਾਲ ਦੇ ਵਿੱਚ ਇਹਦੀਆਂ ਪੋਸਟਾਂ ਆਉਣ ਦੀ ਸੰਭਾਵਨਾ ਜੀ, ਤਾਂ ਕਰਕੇ ਤੁਸੀਂ ਇਸ ਕੋਰਸ ਨੂੰ ਕਰੋ, ਠੀਕ ਹੈ ਜੀ। ਬਹੁਤ ਵਧੀਆ ਕੋਰਸ ਆ ਜੀ, ਨਰਸਰੀ ਟ੍ਰੇਨਿੰਗ ਟੀਚਰ ਯਾਨੀ ਕਿ ਐਨਟੀਟੀ ਦਾ ਕੋਰਸ ਆ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਚੈਨਲ ਨੂੰ ਜਰੂਰ Subscribe ਕਰਨਾ ਬਿਲਕੁਲ ਨਾ ਭੁੱਲਣਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਨਾਲ ਹੀ ਆਪਣੇ ਫਰੈਂਡ ਸਰਕਲ ਦੋਸਤਾਂ ਵਿੱਚ ਸ਼ੇਅਰ ਕਰੋ, ਨਾਲੇ ਉਹਨਾਂ ਨੂੰ ਚੈਨਲ ਨੂੰ Subscribe ਕਰਾਓ ਜੀ।